ਲੈ ਮਿੱਤਰੋ, ਆਖਰੀ ਸਪਰੇਅ ਜਿਹੜੀ ਮੈਂ ਅੱਜ ਕਰਤੀ ਲਗਭਗ 10-12 ਕਿੱਲਿਆਂ ਦੇ ਉੱਤੇ, 24 ਤਰੀਕ ਆ, ਕੱਲ ਨੂੰ ਮੇਲੇ ਤੇ ਤੁਹਾਨੂੰ ਮਿਲਾਂਗੇ, ਠੀਕ ਹੈ, 24 ਸਤੰਬਰ। ਹਾਈਬ੍ਰਿਡ ਝੋਨਾ ਮੇਰੇ ਕੋਲੇ 8-9 ਕਿੱਲੇ ਬਾਈ, 28P67, ਉਹਦੇ ਉੱਤੇ 7 ਕਿੱਲਿਆਂ ਦੇ ਵਿੱਚ ਇੱਕ ਡਰਮ ਲਾਇਆ ਮੈਂ। ਉਹਦੇ ਵਿੱਚ ਮੈਂ ਕੀਤਾ ਕੀ ਕੀ ਹੈ ਬਾਈ? ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਬਾਸਮਤੀ ਦੇ ਵਿੱਚ ਵੀ ਗੱਲ ਕਰਾਂਗੇ ਬਾਈ ਅੱਜ ਜਿਹੜੀ ਦਵਾਈ ਕੀਤੀ ਆ। ਬਾਕੀ ਫੁੱਲ ਵੀਡੀਓ ਹੋਰ ਪਈਆਂ ਨੇ, ਜਿਹੜੀਆਂ ਹੋਰ ਕੰਪਨੀਆਂ ਦੀਆਂ ਦਵਾਈਆਂ ਨੇ, ਸਾਰੀਆਂ ਵਧੀਆ ਨੇ ਬਾਈ। ਇੱਕ ਗੱਲ ਦਾ ਧਿਆਨ ਰੱਖੋ, ਆਪਦਾ ਝੋਨਾ ਦੇਖ ਕੇ, ਝੋਨੇ ਦੀ ਕੰਡੀਸ਼ਨ ਦੇਖ ਕੇ ਦਵਾਈ ਕਰੋ, ਕਿਉਂਕਿ ਪੱਛੋਂ ਚੱਲੀ ਜਾਂਦੀ ਆ ਬਿਮਾਰੀ, ਹੁਣ ਇੱਕ ਵਾਰੀ ਰੁਕ ਚੁੱਕੀ ਆ। ਐਵੇਂ ਬਹੁਤਾ ਫਾਲਤੂ ਖਰਚਾ ਕਰਨ ਦੀ ਬਾਈ ਲੋੜ ਨਹੀਂ, ਕਿਉਂਕਿ ਜਦੋਂ ਝੋਨੇ ਦੇ ਵਿੱਚ ਵੜਦੇ ਆ, ਦਵਾਈ ਕਰਦੇ ਆ, ਉਦੋਂ ਟੁੱਟਦਾ ਬਹੁਤ ਆ, ਨੁਕਸਾਨ ਬਹੁਤ ਹੁੰਦਾ, ਫਿਰ ਮੁੜ ਕੇ ਦੌਗੀਆਂ ਬਹਿਣਗੀਆਂ। ਉਹਨਾਂ ਆਪਣੇ ਕੋਲੇ ਬਿਮਾਰੀ ਨੇ ਨਹੀਂ ਨੁਕਸਾਨ ਕਰਨਾ ਜੇ ਨਹੀਂ ਹੈਗੀ ਜਿੰਨਾ ਤੁਸੀਂ ਲਤੜ ਦੋਗੇ, ਠੀਕ ਆ। ਤਾਂ ਜਿਹੜੀ ਦਵਾਈ ਕਰਨੀ ਆ ਹੁਣ ਚੰਗੀ ਕਰ ਲਓ। ਇੱਕ ਚੰਗੀ ਤੋਂ ਭਾਵ ਐ ਨਹੀਂ ਵੀ ਹੈਗਾ ਵੀ 2000 ਰੁਪਿਆ ਕਿੱਲਾ ਕਰ ਲਓ, ਤੇ ਨਾ ਹੀ ਦੁਕਾਨਦਾਰ ਦੇ ਮਗਰ ਲੱਗਣਾ, ਨਾ ਹੀ ਕਿਸੇ ਗਵਾਂਢੀ ਦੇ ਮਗਰ ਲੱਗਣਾ, ਕਿਉਂਕਿ 10% ਕਿਸਾਨ ਦੁਕਾਨਦਾਰ ਇਹੋ ਜਿਹੇ ਨੇ, ਠੀਕ ਆ। ਮੈਂ ਸਾਰਿਆਂ ਨੂੰ ਬਲੇਮ ਨਹੀਂ ਕਰਦਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਜਿਨ੍ਹਾਂ ਨਾਲ ਘਰ ਬਣਿਆ ਹੁੰਦਾ ਉਹ ਨਹੀਂ ਐਂ ਕਰਦੇ। ਪਰ ਜਦੋਂ ਆਪਾਂ ਚੱਲਦੇ ਫਿਰਦੇ ਹੋਰ ਕਿਸੇ ਕੋਲੇ ਜਾਂਦੇ ਆ, ਉਹ ਝੋਲੇ ਭਰ ਦੂ, ਆਖੇ ਵੀ ਫੰਗੀਸਾਈਡ ਵੀ ਕਰ ਲਾ ਯਾਰ, ਲਾਸਟ ਤਾਂ ਦਵਾਈ ਆ, ਉਹ ਹੀ ਡਰਾ ਦਿੰਦਾ, ਤੇਲੇ ਵਾਲੀ ਵੀ ਪਾ ਲਾ ਯਾਰ, ਸੁੰਡੀ ਵਾਲੀ ਵੀ ਪਾ ਲਾ, ਭਮੱਕੜ ਉੱਡਿਆ ਫਿਰਦਾ ਹਨਾ। ਤਾਂ ਉਹ ਗੱਲ ਤੋਂ ਮਾੜਾ ਜਿਹਾ ਗਰੇਜ ਕਰੋ। ਮੈਂ ਤੁਹਾਨੂੰ ਅੱਜ ਦੱਸਦਾ ਮੈਂ ਕਿਹੜੀ ਕਿਹੜੀ ਦਵਾਈ ਕੀਤੀ ਆ। 7 ਕਿੱਲਿਆਂ ਦਾ ਬਾਈ ਮੇਰੇ ਕੋਲੇ ਪਟਾ, ਕੱਦ ਬਹੁਤ ਹੋ ਗਿਆ, 1.5 ਗੱਟਾ ਸਿਰਫ ਯੂਰੀਆ ਦਾ ਪਿਆ ਸੀ, ਪਰ ਸੰਘਣਾ ਝੋਨਾ ਲੱਗਿਆ ਕਿਉਂਕਿ ਪੇਂਡੂ ਲੇਬਰ ਨੇ ਲਾਇਆ ਸੀ, ਤੇ ਇਹਦੇ ਕਰਕੇ ਇਹਦੇ ਵਿੱਚ ਮੈਂ ਇੱਕ ਤੇਲੇ ਵਾਲੀ ਦਵਾਈ ਪਾਈ ਆ। ਤੇਲੇ ਵਾਲੀ ਬਾਈ, ਜੇ ਸਿੱਧੀ ਜਿਹੀ ਗੱਲ ਆ, ਜੇ ਤੁਹਾਡਾ ਝੋਨਾ 30 ਦਿਨ ਲੈ ਜੂ ਜਾਂ 30 ਦਿਨਾਂ ਤੋਂ ਵੱਧ ਲੈ ਜੂਗਾ ਤਾਂ ਇੱਕ ਚੰਗੀ ਤੇਲੇ ਵਾਲੀ ਦਵਾਈ ਕਰ ਦਿਓ। ਹੁਣ ਇੱਥੇ ਮੈਂ ਐ ਨਹੀਂ ਕਹੂੰਗਾ ਵੀ ਪੈਕਸਾ ਲਾਉਣ ਜਾਂ ਕੋਈ ਮਹਿੰਗੀ 12-1300 ਵਾਲੀ ਦਵਾਈ ਕਰ ਦਿਓ। ਉਹ ਜੇ ਕਰਨੀ ਆ ਤੁਸੀਂ ਗੋਬ ਟਾਈਮ ਕਰਨੀ ਸੀ, ਹੁਣ ਜੇ ਕਰਨੀ ਆ ਤਾਂ ਕਰੋ ਜੇ ਤੁਹਾਡਾ ਝੋਨਾ ਜਮਾਂ ਹੀ ਹਰਾ ਕੱਚ ਆ। ਹਰਾ ਕੱਚ ਤੋਂ ਭਾਵ ਉਹਨੇ ਪੱਤਿਆਂ ਤੋਂ ਅਸਰ ਲੈਣ ਲੱਗਣਾ, ਪੰਜਵੇਂ ਛੇਵੇਂ ਦਿਨ ਅਸਰ ਸ਼ੁਰੂ ਕਰਨਾ ਉਹਨੇ, ਤੇ ਉਹਦੇ ਲਈ ਪਾਣੀ 200 ਲੀਟਰ ਲਾਉਣਾ ਜ਼ਰੂਰੀ ਆ ਹੁਣ ਅੱਜ ਦੀ ਘੜੀ, ਹਨਾ। ਉਹਦੀ ਬਜਾਏ ਤੁਸੀਂ ਕੰਟੈਕਟ ਦਵਾਈ ਤੁਸੀਂ ਪਾ ਕੇ ਤੁਸੀਂ ਕਰ ਸਕਦੇ ਹੋ, ਜਿਹੜੀ ਮੈਂ ਕੀਤੀ ਹੈ ਤੇਲੇ ਲਈ ਬਈ। ਇੱਕ ਤਾਂ ਓਸ਼ੀਨ ਅਲਟਰਾ PI ਦੀ, ਠੀਕ ਆ, ਜਿਹੜੀ ਹੁਣ ਨਵੀਂ ਪੈਕਿੰਗ ਦੇ ਵਿੱਚ 70% WG form ਦੇ ਵਿੱਚ ਹੈਗਾ, ਗ੍ਰੈਨੂਅਲ ਫਾਰਮ ਦੇ ਵਿੱਚ। ਨਾਲ ਇਹਦੇ ਲਾਲ ਅਕਟਾਰਾ ਪਾਤੀ ਬਈ। ਲਾਲ ਅਕਟਾਰਾ ਨੇ ਕੀ ਕਰਨਾ, ਮਾਰ ਦੇਣਾ ਤੁਰਤ। 1 ਲੀਟਰ 7 ਕਿੱਲਿਆਂ ਦੇ ਵਿੱਚ ਪਾਤਾ ਲਗਭਗ, ਤੇ ਨਾਲ ਇਹਦੇ ਇੱਕ ਸੁੰਡੀ ਵਾਲੀ ਪਾਤੀ ਬਈ। ਸੁੰਡੀ ਵਾਲੀ ਉਹੀ ਪਾਤੀ, ਮੈਨੂੰ ਇਹ ਬੜੀ ਪਸੰਦ ਆ ਯਾਰ, ਪਿਛਲੇ ਸਾਲ ਦੀ ਇਮਾਮੈਕਟਿਕ ਬੈਂਜੋਏਟ 1.9 EC ਤੜਕੇ ਦੇ ਨਾਂ ਤੇ ਆਉਂਦੀ ਆ ਬਾਈ। ਇਹ 1500 ਤੋਂ ਲੈ ਕੇ 2200 ਦੇ ਵਿੱਚ ਮਾਰਕੀਟ ਦੇ ਵਿੱਚ ਤੁਹਾਨੂੰ ਆਮ ਮਿਲੀ ਜਾਂਦੀ ਹੈ, ਕੰਪਨੀ ਦੇ ਹਿਸਾਬ ਦੇ ਨਾਲ, ਤੁਹਾਡੀ ਕੈਸ਼ ਆਧਾਰ ਦੇ ਹਿਸਾਬ ਦੇ ਨਾਲ, ਠੀਕ ਆ। ਇਹ ਲਗਭਗ ਤੁਹਾਡੇ ਕੋਲੇ ਕਿੱਲਾ ਮੇਰਾ 850 ਰੁਪਏ ਕਿੱਲਾ ਪਿਆ, ਨਾ ਕੋਈ ਫੰਗੀਸਾਈਡ ਕਰਿਆ ਤੇ ਨਾ ਕੋਈ ਹਲਦੀ ਰੋਗ ਤੋਂ ਕਰਿਆ। ਜਿਹਨੇ ਦਾਣੇ ਨੇ ਪਟਾਕਾ ਮਾਰਤਾ, ਮੇਰੇ ਵੀ ਹੈਗਾ 1-2%, ਉਹ ਨਹੀਂ ਠੀਕ ਹੋਣਾ। ਕਈ ਲੋਕ ਹੁਣ ਕੋਸਾਈਡ ਦੀਆਂ ਸਪਰੇਹਾਂ ਕਰੀ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ। ਕਈ ਫੰਗੀਸਾਈਡ ਹੁਣ ਕਰੀ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ ਬਾਈ। ਜਿਹੜਾ ਗੋਬ ਟਾਈਮ ਅਸਰ ਹੋਣਾ ਸੀ ਉਹੀ ਹੋਣਾ ਸੀ, ਫਾਲਤੂ ਖਰਚਿਆਂ ਤੋਂ ਬਚੋ। ਇਹ ਵੀ ਮੈਂ ਤਾਂ ਜ਼ਿਆਦਾ ਕਰਤਾ ਕਿਉਂਕਿ ਮੇਰਾ ਝੋਨਾ ਫੱਬਿਆ ਬਹੁਤ ਹੋਇਆ ਤੇ ਕੱਦ ਜ਼ਿਆਦਾ, ਠੀਕ ਆ। ਜਿਹੜਾ ਮਾੜਾ ਝੋਨਾ ਉੱਥੇ ਮੈਂ ਇੰਨੀ ਮਹਿੰਗੀ ਦਵਾਈ ਵੀ ਨਹੀਂ ਕਰਦਾ। ਉੱਥੇ ਜੇ ਤੁਸੀਂ ਕੀ ਕਰੋਗੇ, ਚੈਸ ਤੇ osheen ਰਲਾ ਕੇ ਪਾ ਸਕਦੇ ਹੋ, ਜਾਂ ਕੰਬੀਨੇਸ਼ਨ ਆਉਂਦੇ ਨੇ ਚੈਸ ਤੇ osheen ਦੇ, ਹਨਾ, ਉਹ ਤੁਸੀਂ ਕਰ ਸਕਦੇ ਹੋ। ਜਿਵੇਂ ਸਕਾਈ ਸਟਾਰ ਇੰਡੋਫਿਲ ਦਾ, ਠੀਕ ਆ, ਉਹ ਵੀ ਇੱਕ ਕਿੱਲੇ ਦੇ ਕੀਤਾ, ਮੈਨੂੰ ਉਹਦਾ ਵੀ ਰਿਜ਼ਲਟ ਕਹਿੰਦੇ ਗੁੱਡ ਆ। ਉਹਦੇ ਵਿੱਚ ਚੈਸ ਵਾਲਾ ਟੈਕਨੀਕਲ ਵੀ ਆ ਤੇ ਆਪਣੇ ਕੋਲੇ osheen ਵਾਲਾ ਟੈਕਨੀਕਲ ਵੀ ਆ, ਉਹ ਤੁਸੀਂ ਲੈ ਸਕਦੇ ਹੋ। 133 ਗ੍ਰਾਮ ਉਹਦੀ ਡੋਜ਼ ਆ, ਜਾਂ ਚੈਸ ਅੱਡ ਲੈ ਲਓ, osheen ਹੋਰ ਲੈ ਲਓ ਚੰਗੀ ਕੰਪਨੀ ਦੀ, ਦੋਨਾਂ ਨੂੰ ਰਲਾ ਲਓ। ਚੈਸ ਦੀ ਜਿਹੜੀ ਡੋਜ਼ ਲੈਣੀ ਆ ਆਪਾਂ ਉਹ 90 ਗ੍ਰਾਮ ਲੈ ਲਿਓ ਤੇ osheen ਦੀ ਡੋਜ਼ ਜਿਹੜੀ ਲੈਣੀ ਆ ਉਹ 60 ਗ੍ਰਾਮ ਲੈ ਲਓ। ਦੋਨਾਂ ਨੂੰ ਐਡ ਕਰਕੇ ਅਲੱਗ-ਅਲੱਗ ਘੋਲ ਕਰਕੇ ਦੁੱਧ ਤੋਂ ਬਾਅਦ ਇਕੱਠਾ ਮਿਲਾ ਕੇ ਤੁਸੀਂ ਤੇਲੇ ਲਈ ਕਰ ਸਕਦੇ ਹੋ, ਇਹਦਾ ਵੀ ਗੁੱਡ ਰਿਜ਼ਲਟ ਆ, ਠੀਕ ਆ ਬਈ। ਉਸ ਤੋਂ ਬਾਅਦ ਇਹ ਤਾਂ ਹੋ ਗਿਆ 28 67 ਤੇ ਜਿਹੜਾ ਇੱਕ ਢੋਲ ਲਾਤਾ ਮੈਂ। ਇੱਕ ਕਿੱਲਾ ਮੇਰੇ ਕੋਲੇ 212 ਦਾ, ਉਹ ਥੋੜਾ ਜਿਹਾ ਲੇਟ ਲੱਗਿਆ ਸੀ ਤੇ ਉਹਦੇ ਵਿੱਚ ਮੈਂ ਪਹਿਲਾਂ ਗੋਬ ਟਾਈਮ ਇੱਕ ਸਪਰੇਅ ਕੀਤੀ ਹੈ ਬਾਈ ਹਿੱਬੀ ਫਿਨ ਦੀ ਤੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਕਾਪੀ ਤੇ ਮੈਂ ਲਿਖ ਲਿਆ ਵੀ 4-5 ਕਿੱਲਿਆਂ ਤੇ ਜਿਹੜੀ ਲੰਮੀ ਕਿਸਮ ਦੀ ਵੈਰਾਈਟੀ ਲਾਊਂ ਉਹਦੇ ਤੇ ਕਰੂੰਗਾ ਹੀ ਕਰੂੰਗਾ। ਨਾਲ ਉਹਦੇ ਨਟੀਵੋ ਕੀਤੀ ਸੀ, ਪਰ ਉਹਦੇ ਵਿੱਚ ਹਲਦੀ ਰੋਗ ਹੈਗਾ ਮੌਸਮ ਕਰਕੇ, ਕਿਉਂਕਿ ਉਹਦੇ ਚੋਂ ਪਾਣੀ ਟੱਪਦਾ ਸੀ। ਇੱਕੋ ਕਿੱਲੇ ਦੇ ਉੱਤੇ ਹਰਾ ਕੱਚ ਝੋਨਾ ਖੜਾ ਜਮਾਂ ਬਈ, 2 ਨੰਬਰ ਪਾਣੀ ਆ, ਤੱਤਾ ਠੰਡਾ ਬੋਰ ਆ ਮੇਰੇ ਕੋਲੇ, ਤੇ <clears throat> ਜਿੱਥੇ ਆ ਝੋਨਾ ਲੱਗਿਆ ਹੋਇਆ 212 ਪਰ ਗੁੱਡ ਆ, ਠੀਕ ਆ। ਉਹਦੇ ਉੱਤੇ ਮੈਂ ਕੋਈ ਦਵਾਈ ਨਹੀਂ ਕਰੂੰਗਾ ਹੁਣ ਪੱਕਣ ਤੱਕ, ਉਹ ਵੀ ਲਗਭਗ 25 ਦਿਨ ਲੈ ਜਾਊਗਾ ਕੰਬਾਈਨ ਤੱਕ, ਠੀਕ ਆ ਬਈ। ਤੇ ਇਸੇ ਤਰ੍ਹਾਂ ਹੀ 28P67 ਦਾ ਇੱਕ ਹੋਰ ਪਟਾ ਮੇਰੇ ਕੋਲੇ ਸਵਾ ਕੁ ਕਿੱਲੇ ਦਾ, ਠੀਕ ਹੈ। ਉਹਦੇ ਉੱਤੇ ਕਿੱਲੇ ਦੇ ਉੱਤੇ ਮੈਂ ਸਕਾਈ ਸਟਾਰ ਕੀਤੀ, ਉਹਦੀ ਮੈਂ ਵੀਡੀਓ ਵੀ ਪਾਤੀ, ਰੀਲਾਂ ਵੀ ਪਾਤੀਆਂ, ਪਲੱਸ ਵਿਆਗੋ ਕਰਤੀ। ਵਿਆਗੋ ਤਾਂ ਕਰਤੀ ਕਿਉਂਕਿ ਬਾਈ ਇੱਥੇ ਮੇਰੇ ਕੋਲੇ ਆਹ ਕਿੱਲੇ ਦੇ ਵਿੱਚ ਜੰਤਰ ਸੀ ਤੇ 1.5 ਗੱਟਾ ਯੂਰੀਆ ਦਾ ਪਿਆ ਮੇਰੇ ਤੋਂ, ਪਰ ਫਿਰ ਵੀ ਇੰਨਾ ਭਮੱਕੜਾ, ਇੰਨੇ ਪੱਤੇ ਸੁੰਡੀ ਨੇ ਖਾਧੇ ਆ ਬਾਈ, ਹਨਾ, ਤਾਂ ਮੈਨੂੰ ਡਰਿਆ ਬੈਠਾ ਸੀਗਾ ਕਿਉਂਕਿ ਪਹਿਲਾਂ ਮੈਂ ਘੋਲ ਕਰ ਗਿਆ। ਇਹ ਦੂਜੀ ਦਵਾਈ ਹੈ, ਇਹਦੇ ਉੱਤੇ ਪਹਿਲਾਂ ਮੈਂ ਸਸਤੀ ਦਵਾਈ ਕਰਤੀ ਸੀ, ਉਹਦੀ ਵੀਡੀਓ ਵੀ ਪਈ ਆ, ਠੀਕ ਆ। ਤੇ ਦੂਜੀ ਦਵਾਈ ਇੱਥੇ ਕਰੀ ਆ ਜੰਤਰ ਵਾਲੇ ਖੇਤ ਦੇ ਵਿੱਚ ਤੇ ਆਖਰੀ ਮੰਨੋ ਤੇ ਇਹ ਸੈਂਪਲ ਪਏ ਸੀ ਮੇਰੇ ਕੋਲ ਦੋਨੇ, ਉਹ ਕਰਤੇ ਮੈਂ, ਠੀਕ ਆ ਬਈ। ਉਸ ਤੋਂ ਬਾਅਦ ਬਾਸਮਤੀ 17-18 ਦੇ ਉੱਤੇ ਕੀ ਕੀਤਾ ਬਈ, 17-18 ਲਗਭਗ 35 ਤੋਂ 40 ਦਿਨ ਲੈ ਜੂ ਮੇਰੀ ਹਜੇ, ਤੇ ਉਹਦੇ ਵਿੱਚ ਵਿਸਟੋਰੀਆ ਕੀਤੀ ਆ ਬਈ ਸਿੰਜੈਂਟਾ ਦੀ, ਜਿਹੜਾ ਕਿ ਪੈਕਸਾ ਲਾਉਣ ਵਾਲਾ ਟੈਕਨੀਕਲ ਆ। ਪੈਕਸਾ ਲਾਉਣ ਵਾਲਾ ਟੈਕਨੀਕਲ ਵੀ ਹੁਣ ਬਹੁਤ ਕੰਪਨੀਆਂ 'ਚ ਆਉਣ ਲੱਗ ਗਿਆ, ਧਾਨੂਕਾ ਨੇ ਵੀ ਲੈ ਲਿਆ, ਹੋਰ ਵੀ ਲੋਕ ਮਿਲੀ ਜਾਂਦਾ ਸਾਰਾ, ਠੀਕ ਆ। ਤੇ ਪਾਣੀ ਵਧੀਆ ਲਾਇਆ ਜੱਚ ਕੇ, ਨਾਲ ਉਹਦੇ FMC ਦੀ ਕੋਰਾਜਨ ਲਿਆਂਦੀ ਬਾਏ ਨੇਮ, ਉਹ ਪਾਤੀ, ਬਸ ਉਹੀ ਪਾਤੀ ਬਸ, ਠੀਕ ਹੈ।
ਇੱਧਰ ਦਿਖਾ ਕੀ ਚੀਜ਼ ਹੈ। ਲਓ ਜੀ। ਚੱਲ ਪਾ ਦੇ ਪਾ ਦੇ।
ਆਹ ਦੋਨੇ ਦਵਾਈਆਂ ਪਲੱਸ ਸਟ੍ਰੈਪਟੋ ਦੀਆਂ ਪੁੜੀਆਂ 3, ਯਾਨੀ 18 ਗ੍ਰਾਮ ਇਹ ਪੁੜੀਆਂ ਪਾਤੀਆਂ ਬਾਈ। ਪਹਿਲਾਂ ਇਹਦੇ ਤੇ ਚੰਗਾ ਫੰਗੀਸਾਈਡ ਹੋਇਆ ਹੋਇਆ ਸੀ ਨਟੀਵੋ, ਠੀਕ ਹੈ। ਇੱਕ ਤੇਲੇ ਤੋਂ ਚੈਸ ਤੇ ਅਮੀਡਾ ਦਵਾਈ ਹੋਈ ਹੋਈ ਸੀ ਅੱਜ ਤੋਂ ਲਗਭਗ ਗੋਭ ਤੋਂ ਪਹਿਲਾਂ, ਠੀਕ ਹੈ। ਹੁਣ ਆਹ ਕਰਤੀ, ਇਹ ਤੋਂ ਬਾਅਦ ਦੇਖੂੰਗਾ ਵੀ ਲੋੜ ਪਊਗੀ ਜਾਂ ਨਹੀਂ ਪੈਂਦੀ, ਮੈਨੂੰ ਲੱਗਦਾ ਨਹੀਂ ਵੀ ਲੋੜ ਪਊਗੀ ਇਹਦੇ ਉੱਤੇ, ਠੀਕ ਹੈ ਬਾਈ। ਇਹ ਬਾਸਮਤੀ ਦੇ ਉੱਤੇ ਕੀਤੀ ਅੱਜ ਦੀ ਦਵਾਈ, ਆਹ ਹਿਸਾਬ ਕਿਤਾਬ ਆ। ਬਾਕੀ ਫੁੱਲ ਵੀਡੀਓ ਪਈ ਆ। ਜੇ ਤੁਹਾਡੇ ਕੋਲੇ 15 ਦਿਨ ਰਹਿੰਦੇ ਆ ਝੋਨੇ ਦੇ ਬਈ, ਤਾਂ ਉਹਦੇ ਵਿੱਚ ਕੁਝ ਕਰਨ ਦੀ ਲੋੜ ਨਹੀਂ। ਜੇ ਤੁਹਾਨੂੰ ਲੱਗਦਾ ਵੀ ਤੇਲਾ ਆ ਗਿਆ, ਤਾਂ ਤੇਲਾ ਨਾ ਹਮੇਸ਼ਾ ਟਿੱਬੀਆਂ ਜਿਹੀਆਂ ਤੇ ਆਉਂਦਾ ਹੁੰਦਾ ਐ, ਉਹ ਟਿੱਬੀਆਂ ਜਿਹੇ ਉੱਤੇ ਦੋ ਤਿੰਨ ਢੋਲੀਆਂ ਲਾ ਲਓ, ਹੋਰ ਕਾਸੇ ਦੀ ਲੋੜ ਨਹੀਂ, ਕਿਉਂਕਿ 3-4 ਦਿਨਾਂ ਬਾਅਦ ਤੁਹਾਨੂੰ ਲੱਗੂਗਾ ਵੀ ਏਰੀਆ ਵੱਧ ਗਿਆ ਹੋਰ ਨਾ ਹੋਣਾ, ਠੀਕ ਹੈ। ਜੇ ਉਹ ਵੀ ਨਹੀਂ ਕਰਨਾ ਤਾਂ BPMC ਜਿਹੜੀ ਕਿ ਮੈਂ ਪਾਈ ਆ 212 ਦੇ ਵਿੱਚ, ਕਿਉਂਕਿ ਉੱਥੇ ਸਸਤੀ ਦਵਾਈ ਕਰ ਬੈਠਾ, ਉਹ ਵੀ ਕਾਪੀ ਦੇ ਉੱਤੇ ਗਲਤੀ ਲਿਖ ਲਈ ਮੈਂ ਵੀ ਤੇਲੇ ਵਾਲੀ ਦਵਾਈ ਸਸਤੀ ਨਹੀਂ ਕਰਨੀ ਜਦੋਂ ਗੋਭ ਤੇ ਕਰਨੀ ਆ। ਜਦੋਂ ਤੇਲੇ ਦਾ ਅਟੈਕ ਹੋ ਜੇ ਤਾਂ ਉਦੋਂ ਵਧੀਆ ਹੀ ਦਵਾਈ ਕਰਨੀ ਆ। BPMC ਮਿੱਟੀ ਦੇ ਵਿੱਚ ਰਲਾ ਕੇ ਸੁੱਟ ਦਿਓ, ਠੀਕ ਹੈ। ਨਾਲੇ ਤਾਂ ਪਾਉਣੀ ਔਖੀ, ਨਾਲੇ ਖਰਚਾ ਉਨਾ ਹੀ ਹੋ ਗਿਆ, ਉੱਥੇ ਉੱਥੇ ਹੀ ਵੱਜ ਗਿਆ, 800-900 ਰੁਪਏ ਖਰਚਾ ਹੋ ਗਿਆ, ਨਾਲੇ ਪਾਉਣੀ ਔਖੀ, ਨਾਲੇ ਬੂਟੇ ਖਰਾਬ ਕੀਤੇ, ਠੀਕ ਆ ਬਈ। ਇਹ ਗਲਤੀ ਲਿਖੀ ਜਾਂਦੇ ਆ, ਤੁਸੀਂ ਵੀ ਗਲਤੀ ਕਾਪੀ ਦੇ ਉੱਤੇ ਲਿਖ ਲਿਆ ਕਰੋ ਜਿਹੜੀ ਤੁਹਾਡੀ ਹੋ ਜਾਂਦੀ ਆ ਕੋਈ ਵੀ, ਠੀਕ ਆ। ਤੇ ਇਹ ਤੁਸੀਂ ਪਾ ਸਕਦੇ ਹੋ ਆਖਰੀ ਪਾਣੀ ਦੇ ਵਿੱਚ। ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਓ ਤੁਸੀਂ ਕਿਹੜੀ ਦਵਾਈ ਕਰੀ ਆ ਬਈ ਤੇ ਕੀ ਕਿੰਨੀ ਤਰੀਕ ਨੂੰ ਤੁਹਾਡਾ ਝੋਨਾ ਵੱਢ ਹੋਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਕੱਲ ਨੂੰ ਪਰਸੋਂ ਲੁਧਿਆਣੇ ਮੇਲੇ ਦੇ ਉੱਤੇ ਮਿਲਾਂਗੇ। ਜਿਹੜਾ ਵੀ ਕੋਈ ਸਵਾਲ ਹੋਇਆ ਉਹ ਤੁਸੀਂ ਪੁੱਛ ਸਕਦੇ ਹੋ। Thank you so much.